ਆਪਾਂ ਬਿਲਕੁਲ ਅਲਰਟ ਕੀਤਾ ਵਾ ਹਾਈ ਅਲਰਟ ਵੀ ਸਾਡੇ ਏਰੀਆ ਚ ਕਿਸੇ ਨੇ ਬੀੜੀ ਤਮਾਕੂ ਪੀਣ ਦੀ ਯੂਰਤ ਕੀਤੀ ਤਾਂ ਉਹ ਆਪਣੇ ਆਪ ਦਾ ਆਪ ਖੁਦ ਆਪ ਜਮਿਆ ਰਹੂਗਾ ਦੂਰ ਨਿੰਗਾਂ ਵਿੱਚ ਇੱਕ ਨਿਆੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮੂਹਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਪੇੜਾ ਮਾਰੀਆਂ ਚਪੇੜਾ ਮਾਰ ਕੇ ਉਹਨੂੰ ਦੁੜਾਇਆ ਉਥੋਂ ਦੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਤੈਨੂੰ ਨਹੀਂ ਪਤਾ ਹੈਗਾ ਉਹ ਖੋਕੇ ਦੇ ਖੜਾ ਸੀ ਹਾਲਾਂਕਿ ਉਹ ਆਂਡਿਆਂ ਦਾ ਖੋਕਾ ਸੀ ਵਾਂਡੇ ਵਿੱਚ ਨੇ ਆਦਾ ਉਹ ਆਪਣੀ ਸਿਕਰਟ ਬੀੜੀ ਲਗਾਣ ਡਿਆ ਉਹਨੂੰ ਕਹਿੰਦਾ ਉਹ ਕਹਿੰਦਾ ਉਹ ਗੋ ਕਹਿੰਦਾ ਕਿ ਮੈਨੂੰ ਥੋੜਾ ਪਤਾ ਭਾਜੀ ਮੈਂ ਥੋੜਾ ਉਹਨੂੰ ਕਹਿੰਦੇ ਪੀ ਇਥੇ ਕਰ ਬਾਬਾ ਜੀ ਕੀ ਗੱਲ ਹੋਈ ਹੈਗੀ ਤੁਸੀਂ ਇਹਨੂੰ ਇਦਾਂ ਕਿਉਂ ਕਹਿ ਰਹੇ ਹੋ ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਇਥੇ ਸਿਕਟਾਂ ਬੀੜੀਆਂ ਪਿਆਣ ਡਿਆ ਹੋਇਆ ਇਹਨੂੰ ਪਤਾ ਨਹੀਂ ਹੈਗਾ ਮੈਂ ਕਹਿੰਦਾ ਇਹ ਕਿਦੋਂ ਦਾ ਨੇ ਅੱਡਾ ਲਗਾਇਆਗਾ ਕਹਿੰਦਾ ਇਹਨੂੰ 20 ਸਾਲ ਹੋ ਗਏ ਮੈਂ ਕਹਿੰਦਾ ਬਾਬਾ ਜੀ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲਗਾਇਆ ਕਹਿੰਦਾ ਇਹਨੂੰ 15 ਦਿਨ ਹੋ ਗਏ ਮੈਂ ਕਹਿੰਦਾ ਬਾਬਾ ਜੀ ਉਹ 20 ਸਾਲ ਤੋਂ ਇਥ ਇੰਨੀ ਗੱਲ ਕਹਿਣ ਦੀ ਗੱਲ ਹੋਈ ਏ ਬਸ ਉਹਨੂੰ ਉਤਾਤ ਚੜ ਗਿਆ ਉਹਨੂੰ ਗੁੱਸਾ ਝੜ ਗਿਆ ਕਿ ਨੇ ਮੈਨੂੰ ਗਲਤ ਕਹਿਆ ਕਿੱਦਾਂ ਦਿੱਤਾ ਉਹ ਮੁੰਡਾ ਉਧਰੋਂ ਆਇਆ ਪਰਲੀ ਸਾਈਡ ਤੋਂ ਆ ਕੇ ਕਹਿੰਦਾ ਵੀ ਕੀ ਗੱਲ ਹੋਈ ਆ ਕੀ ਗੱਲ ਹੋਈ ਆ ਉਹ ਕਾਕੇ ਸਾਡੇ ਨੂੰ ਦੱਸਿਆ ਵੀ ਆ ਗੱਲ ਹੋਈ ਆ ਇਹ ਬੀੜੀ ਪੀਂਦਾ ਵਾ ਇਹਨੂੰ ਹੀ ਢੱਕਿਆ ਉਹ ਕਹਿੰਦਾ ਵੀ ਤੁਹਾਨੂੰ ਬਾਬਾ ਜੀ ਇਹਨੂੰ ਕਿੰਨਾ ਚਿਰ ਹੋਇਆ ਇੱਥੇ ਅਡਾ ਲਾਇ ਇਹਨੂੰ ਉਹ ਅੰਦਾਜ਼ੇ ਨਹੀਂ ਉਹਦੇ ਮੂੰਹੋਂ ਕਹਿੰਦਾ ਇਹਨੂੰ ਹੋ ਗਿਆ ਹੁਣੇ 20 ਸਾਲ ਕਹਿੰਦਾ ਤੁਹਾਨੂੰ ਕਿੰਨਾ ਹੋਇਆ ਕਹਿੰਦਾ ਸਾਨੂੰ ਹੋ ਗਿਆ ਉਹਨਾਂ ਦੇ 25 ਦਿਨ ਤੇ ਕਹਿੰਦਾ ਤੁਸੀਂ ਕਿਦਾਂ ਬੀੜੀ ਪੀਣਾਂ ਨੂੰ ਡੱਕ ਸਕਦੇ ਜੀ ਉਹ ਕਹਿੰਦਾ ਵੀ ਅਹੀਂ ਤੇ ਡੱਕਣਾ ਉਹ ਹੋਰ ਕਹਿੰਦਾ ਵੀ ਅਹੀਂ ਪੀਣੀਏ ਤੁਸੀਂ ਡੱਕੋ ਜੈਸੇ ਗੱਲਾਂ ਹੀ ਗੱਲ ਖਾ ਮਖਾ ਹੋ ਗਈ ਜਿਹੜੀ ਹੋਰ ਗੱਲ ਕੋਈ ਨਹੀਂ ਕਹਿੰਦਾ ਤੁਹਾਨੂੰ ਕਿੰਨਾ ਚਿਰ ਆਇਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਡੇ ਵਾਲੇ ਨੂੰ ਕਿੰਨਾ ਚਿਰ ਆਇਥੇ ਮੈਂ ਕਿਹਾ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਉਹਨੂੰ ਬੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਤੋਂ ਆਪਾਂ ਡੱਕਣਾ ਡੱਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ ਵੀ ਆ ਦਿਨਾਂ ਦੀ ਗੱਲ ਆ ਮਸਲਾ ਦੀ ਧੀ ਪੀਨ ਦਾ ਹੋਰ ਮਸਲਾ ਕੋਈ ਨਹੀਂਗਾ ਜਿੱਥੇ ਨਿਹਾਲ ਸਿੰਘ ਫੌਜ ਦਾ ਅਤਾਰਾ ਆਊਗਾ ਉੱਥੇ ਜਗਤ ਜੂਠ ਬੱਜਰ ਕਰਾਹਤ ਵਾਲੇ ਬੰਦੇ ਨੂੰ ਆਪਾਂ ਡਕਾਂਗੇ ਡਕਾਂਗੇ ਭਾਵੇਂ ਸ਼ਾਨशाह ਕਿ ਹੋਣੀਗਾ ਕਹਿੰਦਾ ਅਸੀਂ ਬਦਮਾਸ਼ ਹੁੰਨੇ ਆ ਅਸੀਂ ਤੇ ਬਦਮਾਸ਼ੀ ਕਰਕੇ ਦੱਸਾਂਗੇ ਮੋਲੋ ਉੱਥੇ ਉੱਥੇ ਤੁਸੀਂ ਜਾ ਕੇ ਉਥੋਂ ਦੇ ਉਸ ਏਰੀਆ ਤੇ ਜਾ ਕੇ ਪੁੱਛ ਸਕਦੇ ਹੋ ਕੱਲ ਉਹਨਾਂ ਨੇ ਆਪੇ ਉਸ ਤੋਂ ਬਾਜ਼ਾਰ ਵਾਲੇ ਨਾਲ ਅੱਗੇ ਗੱਲ ਕਹੀਏ ਕਿ ਰੋਜ ਦਾ ਨਿੱਤ ਦਾ ਇਹਨਾਂ ਦਾ ਕੰਮ ਹੋ ਗਿਆ ਇਹ ਮਾਰਦੇ ਘੁੱਟਦੇ ਵੇ ਰੋਜ ਤੇ ਅੱਜ ਤੁਹਾਡੀ ਮੈਂ ਕਿਹਾ ਅੱਜ ਦਾ ਮੈਂ ਅੱਜ ਫੇ ਮੇਰੀ ਵਾਰੀ ਸੀ ਅੱਜ ਮੈਂ ਰੁਕਿਆ ਵਾ ਅੱਜ ਮੈਂ ਤੇ ਜਾਣਨੇ ਵਾ ਹਵਲਾ ਕਰ ਦਿੱਤਾ ਭਾਈ ਚਾਰਕ ਸਾਂਝ ਦੇ ਤਾਂ ਖਤਮ ਹੋ ਗਈ ਨਾ ਵੀ ਜਾ ਹੀ ਕਿਸ ਦੇ ਖਿਲਾਫ ਬੋਲਾਂਗੇ ਜਾ ਹੀ ਕਿਸ ਦਾ ਵਿਰੋਧ ਕਰਾਂਗੇ ਜਾ ਹੀ ਕਿਸ ਨੂੰ ਕੋਈ ਅਧਿਸ਼ਦਾਵਲੀ ਬੋਲਾਂਗੇ ਅਸੀਂ ਤਾਂ ਕਿਸੇ ਨੂੰ ਕਦੀ ਕਦੀ ਮਾਰਾ ਸ਼ਬਦ ਵੀ ਨਹੀਂ ਬੋਲਦੇ ਆਪਣੀ ਮੌਜ ਦੇ ਵਿੱਚ ਰਹਿਦਾ ਘੋੜੇ ਵੱਜਿਆ ਫੌਜਾਂ ਦੇ ਪੜਾ ਲੱਗਾ ਵਾ ਨਿਹੰਗ ਸਿੰਘ ਫੌਜਾਂ ਦਾ ਰਾਜ ਸਾਜ ਖੜਿਆ ਵਾ ਇੱਥੇ ਡੰਡੇ ਪੂੰਡੇ ਖੜਕਦੇ ਆ ਫੌਜਾਂ ਦੇ ਆਪਣੀ ਮੌਜ ਚ ਜੀਦਾ ਵਾ ਮੇਰਾ ਨਾਮ ਹੈ ਜੀ ਨੀਰੇਵਰਮਾ ਕੀ ਨਾ ਵਾਇਰਲ ਕੱਲ ਕੱਲ ਦੇਰ ਸ਼ਾਮ ਰਾਤ ਦੀ ਕੱਲ ਹੈਗੀ ਜੀ ਮੈਂ ਆਪਣੀ ਕਟਿੰਗ ਕਰਾਉਣ ਵਾਸਤੇ ਤੁਹਾਨੂੰ ਪਤਾ ਹੀ ਹੈ ਕਿ ਮਹੀਨੇ ਬਾਅਦ ਜਾ ਕੇ ਸਾਨੂੰ ਲੋੜ ਪੈ ਜਾਂਦੀ ਹੈ ਢਾੜੀ ਮੈਂ ਆਪਣੀ ਸੈਟ ਕਰਾਉਣ ਵਾਸਤੇ ਮਥੇ ਆਪਣਾ ਜਿਹੜਾ ਮੇਰਾ ਨਾਈ ਜਿਹੜਾ ਹੈਗਾ ਉਹ ਕੋਲ ਮੈਂ ਜਾਂਦਾ ਫੜਕੋਪਾਰ ਮੁੰਨੂ ਵਰਗੇ ਨਾਮ ਹੈਗਾ ਹੈਡ ਡ੍ਰੈਸਰ ਹੈਗਾ ਉਹ ਕੋਲ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ ਕਿ ਗਿਆ ਵੀ ਮੈਂ ਕੱਲ੍ਹ ਸੀ ਪੈਦਲ ਕੱਲੇ ਵਾਪਸ ਪੈਦਲ ਆ ਰਿਹਾ ਸੀ ਉੱਥੋਂ ਮੈਂ ਜਦੋਂ ਮੈਂ ਉੱਥੋਂ ਦੀ ਉਹਨਾਂ ਦਾ ਜਿਹੜਾ ਜਿਹੜਾ ਇਹਨਾਂ ਨੇ ਨਿੰਗਾ ਨੇ ਜਿਹੜਾ ਉੱਥੇ ਲਗਾਇਆ ਆਪਣਾ ਅੱਡਾ ਹੁਣ ਪੱਕਾ ਹੋ ਗਿਆ ਤਾਂ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੀ ਚਦੇ ਹੁੰਦੀ ਸਮਾਨ ਆਪਣਾ ਸਾਰਾ ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਤਾਂ ਮੇਰੇ ਖਿਆਲ ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ ਇਹਨਾਂ ਨੂੰ ਜਿਆਦਾ ਸਮਾਂ ਹੋ ਗਿਆ ਆਏਗਾ ਤੇ ਉੱਥੋਂ ਮੈਂ ਜਿੱਦਾਂ ਕ੍ਰੋਸ ਕੀਤਾ ਅੱਗੇ ਜਾ ਕੇ ਲੈਣਾ ਤੋਂ ਜਸਟ ਥੋੜਾ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਅੰਡਿਆਂ ਵਾਲਿਆਂ ਦਾ ਮੈਂ ਪਿਓਰ ਵੈਸ਼ਨੂ ਹੈਗਾ ਮੈਂ ਕੋਈ ਵੀ ਮਾਸ ਮਦਰਾ ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ ਨਾ ਹੀ ਮੈਂ ਸਪੋਰਟ ਕਰਦਾ ਠੀਕ ਹੈ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗੇ ਦੇ ਵਿੱਚ ਦੋ ਨਿਹੰਗਾ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮਹੋਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਪੇੜਾ ਮਾਰੀਆਂ ਚਪੇੜਾ ਮਾਰ ਕੇ ਉਹਨੂੰ ਦੁੜਾਇਆ ਉੱਥੋਂ ਦੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਤੈਨੂੰ ਨਹੀਂ ਪਤਾ ਹੈਗਾ ਉਹ ਖੋਕੇ ਦੇ ਖੜਾ ਸੀ ਹਾਲਾ ਕਿ ਉਹ ਅੰਡੇ ਵਾਲਾ ਖੋਕਾ ਸੀ ਉਹ ਅੰਡੇ ਵੇਚਣ ਦਾ ਉਹ ਆਪਣੀ ਸਿਕਰਟ ਬੀੜੀ ਲਗਾਣ ਦੇ ਉਹਨੂੰ ਕਹਿੰਦਾ ਉਹ ਕਹਿੰਦਾ ਉਹ ਅਗੋ ਕਹਿੰਦੇ ਕਿ ਮੈਨੂੰ ਥੋੜਾ ਪਤਾ ਭਾਜੀ ਮੈਂ ਥੋੜਾ ਉਹਨੂੰ ਕਹਿੰਦੇ ਪੀ ਇੱਥੇ ਕਰਨ ਕਹਿੰਦਾ ਤੈਨੂੰ ਮੈਂ ਤੇਰਾ ਕੱਲ ਤੋਂ ਇੱਥੇ ਅੱਡਾ ਨਹੀਂ ਲੱਗਣ ਦੇਣਾਗਾ ਮੈਂ ਬਿਲਕੁਲ ਉਹ ਲੱਗ ਕੇ ਆ ਗਿਆ ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਦੀ ਹੈਗੀ ਤੇ ਮੈਂ ਕਿਹਾ ਜੀ ਬਾਬਾ ਜੀ ਕੀ ਗੱਲ ਹੋਈ ਹੈਗੀ ਤੁਸੀਂ ਇਹਨੂੰ ਇਦਾਂ ਕਿਉਂ ਕਹਿ ਰਹੇ ਹੋ ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਇੱਥੇ ਸਿਕਟਾ ਬੀੜੀਆਂ ਪਿਆਣ ਦੇ ਆ ਉਹਨੂੰ ਪਤਾ ਨਹੀਂ ਹੈਗਾ ਮੈਂ ਕਿਹਾ ਕਹਿੰਦਾ ਇਹਨੂੰ 20 ਸਾਲ ਹੋ ਗਏ ਮੈਂ ਕਹਿੰਦਾ ਬਾਬੇ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲੱਗਿਆ ਕਹਿੰਦਾ ਇਹਨੂੰ ਸਾਨੂੰ 15 ਦਿਨ ਹੋ ਗਏ ਮੈਂ ਕਹਿੰਦਾ ਬਾਬਾ ਇਹ ਉਹ 20 ਸਾਲ ਤੋਂ ਇੱਥੇ ਅੱਡਾ ਲਗਾਣਿਆ ਤੁਸੀਂ 15 ਦਿਨ ਹੋਏ ਨੇ ਤੁਸੀਂ ਉਹਨੂੰ ਕਹਿੰਦੇ ਤੇਰਾ ਅੱਡਾ ਝੁਕਾ ਦਾਂਗਾ ਮੈਂ ਕਹਿੰਦਾ ਇਹ ਗੱਲ ਗਲਤ ਹੈਗੀ ਐ ਐਨੀ ਗੱਲ ਕਹਿਣ ਦੀ ਗੱਲ ਹੋਈ ਹੈ ਬਸ ਉਹਨੂੰ ਉਤਾਤ ਚੜ ਗਿਆ ਉਹਨੂੰ ਗੁੱਸਾ ਜੜ ਗਿਆ ਕਿਨੇ ਮੈਨੂੰ ਗਲਤ ਕਹਿਇ ਕਿੱਦਾਂ ਦਿੱਤਾ ਫਿਰ ਉਸ ਤੋਂ ਬਾਅਦ ਇਹ ਤੁਹਾਨੂੰ ਮੈਂ ਦੱਸਣਾ ਪੰਜਾਬੀ ਦੇ ਵਿੱਚ ਉਹ ਸਮਝਦਾ ਕਿ ਮੈਂ ਭਈਆ ਹੁਈਆ ਹੈਗਾ ਕਿ ਤੋਂ ਬਾਹਰੋਂ ਆਇਆ ਦਾ ਕਿਤੇ ਸ਼ਾਇਦ ਕਿਦਾ ਮੈਂ ਰਾਹ ਗਿਰਿ ਕਿਉਂਕ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਪੰਜਾਬ ਸਾਡੇ ਪੰਜਾਬ ਜਿਸ ਵੇਲੇ ਫਸਲਾਂ ਫਸਲਾਂ ਲੱਗਣੀਆਂ ਨੇ ਝੋਨਾ ਲੱਗਣ ਡਿਆ ਵਾ ਤੇ ਪਰਦੇਸੀ ਵੀ ਆਏ ਹੁੰਦੇ ਨੇ ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ ਮਤਲਬ ਸਮਝਾਉਣਾ ਪੰਜਾਬੀ ਵਿੱਚ ਮੈਂ ਕੌਣ ਆ ਕੀ ਮੈਂ ਕਹਾਂ ਮੈਂ ਵੀ ਪੰਜਾਬੀ ਹੈਗਾ ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾ ਦੱਸੋ ਕੀ ਗੱਲ ਕੀ ਗੱਲ ਕਰਨੀ ਦੱਸੋ ਗੱਲ ਕਰਨੀ ਮੈਂ ਕਰਨਾਂ ਗੱਲ ਤੁਰਕ ਜਾਗਾ ਮਗਰੋਂ ਆ ਕੇ ਬਟਚਾ ਨਾਲ ਫੜ ਗਿਆ ਤੇ ਮੇਰੇ ਤੇ ਮਾਰਨ ਦਾ ਹਮਲਾ ਕੀਤਾ ਮੈਂ ਆਪਣੇ ਬਚਾਵ ਲਈ ਉਹਨਾਂ ਨੂੰ ਰੋਕਿਆ ਰੋਕੇ ਮੈਂ ਫੜ ਲਿਆ ਤੇ ਫੇ ਇਹ ਮੈਂ ਕੋ ਛੜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਮੈਂ ਕੋ ਛੜਾ ਨਹੀਂ ਪਾਏ ਕਿ ਕੱਲੇ ਇਹਨਾਂ ਬੜਾ ਜੋਲ ਹੈ ਛੜਾ ਨਹੀਂ ਪਾਏ ਮੇਕੋ ਮੁਰਗੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਕੱਲਾ ਕੋ ਮਤਲਬ ਸੰਭਾਲਿਆ ਨਹੀਂ ਜਾਣ ਰਿਹਾ ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਮੇਰੇ ਮਗਰੋਂ ਦੇ ਆ ਕੇ ਹਮਲਾ ਕੀਤਾਗਾ ਮੈਂ ਹਮਲਾਇਨਾਂ ਜੋਰ ਦੀ ਕੀਤਾ ਮੈਂ ਸੜਕ ਤੇ ਜਾ ਕੇ ਦੇਖਿਆ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੀ ਵਰਸਾਇਆ ਵਾ ਕੀ ਕੀਤਾ ਮੈਨੂੰ ਹੋਸ਼ ਹੀ ਨਹੀਂ ਰਹੀ ਜਦੋਂ ਮੈਨੂੰ ਹੋਸ਼ ਆਈਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਛ ਸੈਕਿੰਡ ਵਾਸਤੇ ਮੇਰੇ ਆਥੀ ਮੱਥੇ ਤੇ ਲੱਗੀਆਂ ਜੀ ਆਥੇ ਮੋਢੇ ਦੇ ਲੱਗੀਆਂ ਨੇ ਸੱਟਾਂ ਕਿਉਂਕਿ ਇਹਨਾਂ ਨੇ ਬਰਸਾਈ ਗਏ ਨੇ ਬਰਸਾਈ ਗਏ ਨੇ ਆਪਣਾ ਬਚਾਅ ਕੀਤਾ ਮੇਰੇ ਆ ਬਾਹਾਂ ਤੇ ਲੱਗੀਆਂ ਨੇ ਪੂਰੀ ਸੱਟਾਂ ਅੱਤਾਂ ਤੇ ਲੱਗੀਆਂ ਐ ਐਸੀ ਬੋਡੀ ਤੇ ਉੱਪਰ ਸਾਰੀ ਹਾਂਜੀ ਉਸੇ ਲਈ ਮੈਂ ਕਰ ਦਿੱਤੀ ਜੀ ਔਰ ਜਦੋਂ ਉੱਥੋਂ ਮੈਂ ਆਪਣਾ ਥੋੜਾ ਮੈਂ ਦੇਖਿਆ ਕਿ ਮੇਰੇ ਬਹੁਤ ਲੋ ਬਗੰਢਿਆ ਉੱਥੇ ਜਿਹੜੇ ਰਾਹ ਗੇ ਨੰਗਣ ਦੇ ਉੱਥੇ ਲੇਡੀਜ਼ ਵੀ ਕੁਛ ਹੈਗੀਆਂ ਹੀ ਕਹਿੰਦੇ ਉਹਨੂੰ ਬਚਾਓ ਲੇਡੀਜ਼ ਇੱਕ ਮੈਂ ਦੇਖਿਆ ਉਹ ਗੈਂਡੀ ਨੂੰ ਬਚਾਓ ਵਿਚਾਰਾ ਫੋਨ ਵੱਗਣ ਦੀ ਕੋਈ ਮਦਦ ਕਰੋ ਕੋਈ ਮਦਦ ਕਰਨ ਵਾਸਤੇ ਨਹੀਂ ਆਇਆ ਦੇਖੋ ਇੰਨੇ ਉਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉਥੇ ਦੁਕਾਨਾਂ ਫੁੱਲ ਕੇ ਬੈਠੇ ਐਨੇ ਲੋਕ ਭੀੜੇ ਗਏ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆ ਕੇ ਮੇਰੇ ਮੈਂ ਉਥੋਂ ਆਪਣਾ ਬਚਾ ਕਰਦੇ ਹੋਏ ਮੈਂ ਜਾ ਕੇ ਉਥੇ ਲੱਗੜੀ ਦੁਕਾਨ ਜਿਹੜੀ ਹੈ ਆਪਣੀ ਸੇਫਟੀ ਵਾਸਤੇ ਮੈਂ ਉਥੇ ਜਲੇਬੀਆਂ ਵਾਲੀ ਦੁਕਾਨ ਦੇ ਵਿੱਚ ਚਲਾ ਗਿਆ ਠੀਕ ਹੈ ਉਥੇ ਆਪਣੀ ਸੇਫਟੀ ਕਰਨ ਵਾਸਤੇ ਤੇ ਥੋੜਾ ਆਪਣੇ ਜਿਹੜੇ ਹੈਗੇ ਆ ਰਿਸ਼ਤੇਦਾਰਾਂ ਨੂੰ ਆਪਣੇ ਘਰ ਦੇ ਨੂੰ ਦੱਸਣ ਵਾਸਤੇ ਸਭ ਤੋਂ ਪਹਿਲੇ ਮਨੇ ਫੋਨ ਕੀਤਾ ਮਨੇ ਪਿਤਾ ਜੀ ਨੂੰ ਫੋਨ ਕੀਤਾ ਕੀ ਦਦ ਮੇਤੀ ਇਹ ਗੱਲ ਹੋ ਗਈ ਤੁਸੀਂ ਆਓ ਉਸ ਤੋਂ ਬਾਅਦ ਮੈਂ 112 ਦੇ ਕਾਲ ਕੀਤੀ ਉਸ ਤੋਂ ਬਾਅਦ ਮੈਂ 108 ਦੇ ਕਾਲ ਕੀਤੀ ਐਂਬੂਲੈਂਸ ਦੀ ਮੈਨੂੰ ਲੋੜ ਹੈਗੀ ਮੇਰਾ ਇਹ ਸੇਜ ਇੰਨੀ ਗੱਲ ਤੋਂ ਕਿ ਤੁਸੀਂ ਰੋਕਿਆ ਜਾਂ ਪੁੱਛਿਆ ਨਹੀਂ ਮੈਂ ਸਿਰ ਇੰਨੀ ਗੱਲ ਕੀਤੀ ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਲੱਗ ਗਿਆ ਕਿ ਹਾਂ ਤੂੰ ਮੈਨੂੰ ਗਲਤ ਕਹਿ ਇਹ ਕਿ ਸ ਦਿੱਤਾ ਕਹਿੰਦਾ ਅਸੀਂ ਬਦਮਾਸ਼ ਹੁੰਨੇ ਆ ਅਸੀਂ ਤੇ ਬਦਮਾਸ਼ੀ ਕਰਕੇ ਦੱਸਾਂਗੇ ਮਤਲਬ ਉੱਥੇ ਉੱਥੇ ਤੁਸੀਂ ਜਾ ਕੇ ਉੱਥੋਂ ਦੇ ਉਸ ਏਰੀਆ ਤੇ ਜਾ ਕੇ ਪੁੱਛ ਸਕਦੇ ਹੋ ਕੱਲ ਉਹਨਾਂ ਨੇ ਆਗਮ ਨੂੰ ਆਪੇ ਉਸ ਤੇ ਬਜ਼ਾਰ ਵਾਲ ਨੇ ਨਾਲੇ ਗੱਲ ਕਹੀ ਏ ਕਿ ਰੋਜ ਦਾ ਨਿੱਤ ਦਾ ਇਹਨਾਂ ਦਾ ਕੰਮ ਹੋ ਗਿਆ ਇਹ ਮਾਰਦੇ ਗੁੱਟ ਦੇ بے ਰੋਜ਼ ਅੱਜ ਤੁਹਾਡੀ ਮੈਂ ਕਿਹਾ ਇਸ ਦਾ ਮੈਂ ਅੱਜ ਫੇ ਮੇਰੀ ਵਾਰੀ ਸੀ ਤੇ ਅੱਜ ਮੈਂ ਰੋਕਿਆ ਹੋਇਆ ਅੱਜ ਮੈਂ ਤੇ ਜਾਣਨੇ ਹਾਂ ਹਵਲਾ ਕਰ ਦਿੱਤਾ ਕਿ ਮੈਂ ਕਮਜ਼ੋਰ ਨਹੀਂ ਪੁਲਿਸਿੰਗ ਦੀ ਗੱਤੀ ਕੁਝ ਠਕੜਾ ਹੋ ਰਿਹਾ ਨਹੀਂ ਅੰਸ਼ੇ ਪਰਮਾ ਕੀ ਉਸ ਕਰ ਉਹ ਸਾਰੇ ਇਦਾਂ ਹੀ ਵੀ ਰਾਤ ਨੂੰ ਇਹ ਕਿਤੇ ਆਪਣੇ ਉਧਰੋਂ ਆਉਣ ਦੇ ਹੀ ਬਾਲ ਕਟਿੰਗ ਕਰਕੇ ਨੀਰਜ ਪਰਮਾ ਹੋਣੀ ਉਹ ਨਿਹੰਗ ਜੀ ਕਿ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਤੁੰਤੁ ਮੈਮ ਹੋ ਗਈ ਆ ਉਸੇ ਦੇ ਵਿੱਚ ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋ ਜਾਣਾ ਦੋਵਾਂ ਦੀ ਨਿਹੰਗ ਦੀ ਤੇ ਇਹਨਾਂ ਦੀ ਉਹ ਨਿਹੰਗ ਦੇ ਉਹ ਦੋ ਜਾਣੇ ਜਿਵੇਂ ਪਿਓ ਪੁੱਤ ਸੀਗੇ ਇਹਨਾਂ ਦੇ ਨਾ 60 ਸੋਟ ਲਾਤੀ ਤੇ ਰਾਤ ਨੂੰ ਦਾਖਲ ਕਰਾਤਾ ਹੈ ਹਸਪੀਟਲ ਤੇ ਇਹ ਹਸਪੀਟਲ ਦੇ ਵਿੱਚ ਆਪਾਂ ਰਾਤੀਂ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲR ਸਾਡੇ ਕੋ ਆ ਗਈ ਆ ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਅਸਰ ਕਰਨ ਵਾਸਤੇ ਤੇ ਡਾਕਟਰ ਸਾਹਿਬ ਨੇ ਫਿਟ ਲਿਖਤਾ ਉਹਨਾਂ ਦੇ ਫਿਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਅਸਰ ਕਰਕੇ ਤੇ ਮਕਦਮਾ ਦਰਜ ਕਰਨ ਲੱਗੇ ਆ ਨਿਹੰਗ ਜੋ ਵੀ ਜੋ ਵੀ ਬਿਆਨ ਦੇ ਉੱਤੇ ਜੋ ਵੀ ਕਾਰਵਾਈ ਹੋਗੀ ਆਪਾਂ ਕਰ ਲਗੇ ਜੇ ਉਹ ਜਿਹੜੀ ਸੱਟਾਂ ਜਿਹਦੀਆਂ ਦੇ ਕਲੀਅਰ ਕਰਕੇ ਡਾਕਟਰ ਦੱਸਣਗੇ ਉਹਦੇ ਮੁਤਾਬਕ ਕਾਰਵਾਈ ਹੋਗੀ ਨਵੇਂ ਕਾਨੂੰਨ ਦੇ ਅਧੀਨ ਕਾਰਵਾਈ ਹੋਗੀ ਠੀਕ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਜਨਾਬ ਦਾ ਇੱਕ ਗੁਰੂ ਦੇ ਪਿਆਰਿਓ ਨਾਮ ਆ ਸਾਡਾ ਜਥੇਦਾਰ ਬਾਬਾ ਤਲਬਾਕਸਿੰਘ ਜੀ ਉਹਦਾ ਨਾਮ ਆ ਮਾਨਪ੍ਰੀਤ ਸਿੰਘ ਜੀ ਬਾਬਾ ਜੀ ਗੱਲ ਇਦਾਂ ਆ ਵੀ ਆ ਗੱਡੀ ਸਾਡੀ ਹੋਈ ਪਿੰਚਰ ਇਹਨੂੰ ਅਸੀਂ ਸ਼ਾਮੀ ਪਈ ਟਾਇਰ ਨੂੰ ਪਿੰਚਰ ਲਵਾ ਕੇ ਲਿਆਂਦਾ ਵਾ ਲਿਆ ਕੇ ਆਪਣਾ ਟਾਇਰ ਕੱਸਿਆ ਵਾ ਮੁੜ ਕੇ ਅਸੀਂ ਆਪਣੀ ਗੱਡੀ ਧੋਂਡੇ ਆ ਗੱਡੀ ਧੋਂਡੇ ਆ ਇੱਥੇ ਆਂਡਿਆਂ ਵਾਲਾ ਅੱਡਾ ਲੱਗਾ ਆਂਡਿਆਂ ਦਾ ਇਹਦੇ ਲੱਗੇ ਆ ਮੁੰਡੇ ਨੇ ਆ ਕੇ ਭਈਏ ਨੇ ਤੇ ਆਂਡੇ ਲਏ ਆ ਤੇ ਉਹ ਆ ਕੇ ਇੱਥੇ ਬੀੜੀ ਪੀਣ ਡਿਆ ਪਿਆ ਉਹਨੂੰ ਕਾ ਕੇ ਸਾਡੇ ਨੇ ਡਕਿਆ ਵੀ ਭਈਆ ਬੀੜੀ ਨਾ ਪੀ ਉਹ ਕਹਿੰਦਾ ਬਾਬਾ ਜੀ ਨਹੀਂ ਪੀਂਦਾ ਉਹਨੇ ਬੀੜੀ ਸੁੱਟ ਕੇ ਤੇ ਉਹ ਕਹਿੰਦਾ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੈਂ ਨਹੀਂ ਪੀਂਦਾ ਬੀੜੀ ਉਹ ਆਂਡੇ ਵਾਲਾ ਬੰਦਾ ਆਪਣਾ ਕੰਮ ਕਰ ਰਿਹਾ ਪਿਆ ਵਾ ਅਹੀਂ ਆਪਣਾ ਕੰਮ ਕਰ ਰਿਹਾ ਪਿਆ ਉਹ ਮੁੰਡਾ ਉਧਰੋਂ ਆਇਆ ਪਰਲੀ ਸਾਈਡ ਤੋਂ ਆ ਕੇ ਕਹਿੰਦਾ ਵੀ ਕੀ ਗੱਲ ਹੋਈ ਆ ਕੀ ਗੱਲ ਹੋਈ ਆ ਉਹ ਕਾਕੇ ਸਾਡੇ ਨੂੰ ਦੱਸਿਆ ਵੀ ਆ ਗੱਲ ਹੋਈ ਆ ਇਹ ਬੀੜੀ ਪੀਂਦਾ ਵਾ ਇਹਨੂੰ ਹੀ ਢੱਕਿਆ ਉਹ ਕਹਿੰਦਾ ਵੀ ਤੁਹਾਨੂੰ ਬਾਬਾ ਜੀ ਇਹਨੂੰ ਕਿੰਨਾ ਕਿਰੋ ਇੱਥੇ ਅਡਾ ਲਾਏ ਨੂੰ ਉਹ ਅੰਦਾਜ਼ੇ ਨਾਲ ਉਹਦੇ ਮੂੰਹੋਂ ਨਿਕਲੇ ਕਹਿੰਦਾ ਇਹਨੂੰ ਹੋ ਗਿਆ ਹੁਣੇ 20 ਸਾਲ ਕਹਿੰਦਾ ਤੁਹਾਨੂੰ ਕਿੰਨਾ ਹੋ ਗਿਆ ਕਹਿੰਦਾ ਸਾਨੂੰ ਹੋ ਗਿਆ ਹੁਣੇ 25 ਦਿਨ ਤੇ ਕਹਿੰਦਾ ਤੁਸੀਂ ਕਿਦਾਂ ਬੀੜੀ ਪੀਣਾ ਨੂੰ ਢੱਕ ਸਕਦੇ ਜੀ ਉਹ ਕਹਿੰਦਾ ਵੀ ਅਹੀਂ ਤੇ ਢੱਕਣਾ ਉਹ ਹੋਰ ਕਹਿੰਦਾ ਵੀ ਅਹੀਂ ਪੀਣੀਏ ਤੁਸੀਂ ਢੱਕੋ ਜੈਸੇ ਗੱਲਾਂ ਹੀ ਗੱਲ ਖਾ ਮਖਾ ਹੋ ਗਈ ਜਿਹੜੀ ਹੋਰ ਗੱਲ ਕੋਈ ਨਹੀਂ ਤੇਰੇ ਖਥੋਫਾਈ ਕੀ ਹੋਈ ਖਥੋਫਾਈ ਇਹਨੂੰ ਡਾਂਗੀ ਸਾਡੇ ਕਾਕੇ ਕੋ ਅੱਛਾ ਜੀ ਇਹਦੇ ਕੋਨੇ ਨੇ ਡਾਂਗ ਫੜ ਲਈਏ ਮੁੰਡੇ ਨੇ ਐਨਾ ਇਨੇ ਦਾਗ ਉਹ ਕੋਈ ਛਡਾਈ ਆ ਉਹਦੇ ਫਿਰ ਇਹਨੇ ਚਪੇੜ ਮਾਰੀ ਆ ਚਪੇੜ ਮਾਰੀ ਉਹ ਉਥੇ ਡੇਪਿਆ ਏ ਡੇਪਿਆ ਉਹਦੇ ਜਿਹੜੀ ਛੋਟਾ ਛੋਟਾ ਹਾਂਜੀ ਇਹੋ ਗੱਲ ਹੋਈ ਆ ਜੀ ਹੋਰ ਗੱਲ ਕੋਈ ਨਹੀਂ ਅੱਛਾ ਤੇ ਫਿਰ ਉਹ ਜਿਹੜੀਆਂ ਉਹ ਸੱਟਾਂ ਲੱਗੀਆਂ ਜਾਂ ਉਹ ਸਿਰ ਪਟਾ ਉਹ ਸੱਟਾਂ ਇਹਨਾਂ ਦੇ ਵੱਜੀ ਆ ਉਹ ਵੱਜਾ ਭਾਂਜੋ ਉਥੇ ਰੋੜੇ ਤੇ ਅੱਛਾ ਜੀ ਉਹ ਥੰਮਣਾ ਵੱਜਾ ਕਿ ਮੈਂ ਇੱਥੇ ਬੈਠਾ ਅੱਛਾ ਜੀ ਕਿ ਉਹ ਸਾਟੇ ਹਿਸਾਬ ਨਾਲ ਲੱਗੀ ਏ ਜੀ ਇਹਦੇ ਹਾਂਜੀ ਖਾਲਸਾ ਜੀ ਤੁਹਾਡੇ ਤੇ ਹੋਰਾਂ ਦੇ ਨਾਲ ਕਿੰਨਾ ਫਰਕ ਵਾ ਉਹਦਾ ਆ ਫਰਕ ਵੇਖੋ ਜੀ ਕਿੰਨਾ ਫਰਕ ਨੂੰ ਸਮਝਦੇ ਇੱਥੇ ਹੀ ਰੋਤੇ ਆ ਉੱਥੇ ਖਲੋਤਾ ਪਰ ਆਪਾਂ ਜਿਸ ਤਰ੍ਹਾਂ ਸਾਰਣ ਨੂੰ ਰੁਕਣਾ ਹੁੰਦੇ ਆਪਾਂ ਗੁਰੂ ਸਾਹਿਬ ਤੇ ਗੁਰਦੁਆਰੇ ਦੇ ਇਲਾਕੇ ਤੇ ਚਲੋ ਕੋਈ ਨਹੀਂ ਪੀਂਦਾ ਜਾਂ ਨਹੀਂ ਪੀਣ ਦੇਣੀ ਚਾਹੀਦੀ ਪੀਣੀ ਵੀ ਨਹੀਂ ਚਾਹੀਦੀ ਹਾਂਜੀ ਹਾਂਜੀ ਸ਼ਹਿਰ ਤੋਂ ਤੁਰਿਆ ਜਾਂਦਾ ਤੇ ਇਧਰ ਕਿਦਾਂ ਆਪਾਂ ਲਾ ਬਾਬਾ ਜੀ ਤੁਰਿਆ ਨਹੀਂ ਜਾਂਦਾ ਖਲੋ ਕੇ ਪੀਂਡਿਆ ਵਾ ਆਹ ਪਰ ਆਪਣੇ ਪੀਣੇ ਤੇ ਆਪਾਂ ਕਿਤੇ ਕਿਤੇ ਨਾਲ ਲੜਾਂ ਦੇ ਤਰ੍ਹਾਂ ਨਹੀਂ ਬਾਬਾ ਜੀ ਫਿਰ ਵੇਖੋ ਗੁਰੂ ਦੇ ਨਿਸ਼ਾਨ ਲੱਗਿਆ ਹੈ ਇਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਇੱਥੇ ਬੀੜੀ ਨਹੀਂ ਪੀਣੀ गांवシャン جاگی ਜਿੱਥੇ ਮਰਜੀ ਪੀਓ ਨਜ਼ਾਰੇ ਲਓ ਇਹ ਤੁਹਾਨੂੰ ਕੁਝ ਨਹੀਂ ਕਹਿੰਦੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਨਿਹੰਗ ਸਿੰਘ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਚੱਕਰਵਰਤੀ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਸੁਖਾ ਸਿੰਘ ਜੀ ਬਾਬਾ ਸਿਵਾ ਸਿੰਘ ਜੀ ਨਿਹੰਗ ਸਿੰਘ ਜਥੇਬੰਦੀ ਨੇ ਮੋਰਚਾ ਲਾਇਆ ਹੋਇਆ ਇੱਥੇ ਜੋ ਕਿ ਇਹ ਸਾਡਾ ਪੜਾਵਾ ਜੀ ਜੀ ਇੱਥੇ ਸਾਡਾ ਸ਼ਰਧਾਈਆਂ ਦਾ ਪੈਰਾ ਵੀ ਨਾਲ ਚੱਲਦਾ ਤੇ ਇਥੇ ਆਪਾਂ ਜਿੰਨੀ ਸਾਰੀ ਮਾਰਕੀਟ ਆਣਾ ਪੋਲ ਦੇ ਥਲੜੀ ਜਿੰਨੀ ਮਾਰਕੀਟ ਆ ਸਾਰਿਆਂ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਵੀ ਭਾਈ ਦੀੜੀ ਸਿਗਰ ਦਾ ਇਥੇ ਸਾਡੇ ਲਾ ਕੇ ਕਿਸੇ ਨੇ ਸੇਮਨ ਨਹੀਂ ਕਰਨਾ ਤੇ ਦੂਜਾ ਇਹ ਆ ਵੀ ਇਹ ਨਾ ਪਹਿਲੇ ਇਥੇ ਬਾਥਰੂਮ ਕਰਦੇ ਸੀ ਐਸੇ ਏਰੀਆ ਦੇ ਵਿੱਚ ਹੀ ਇਹਨਾਂ ਨੂੰ ਇਹ ਸੁਣਾ ਆ ਵੀ ਇਥੇ ਬਾਥਰੂਮ ਨਹੀਂ ਕਰਨਾ ਗੰਦਗੀ ਨਹੀਂ ਫਲਾਉਣੀ ਇਥੇ ਊੜਾ ਸੁਤਣਾ ਦੂਰ ਜਾਣਾ ਇਹ ਸਾਡਾ ਬਜਨ ਮੰਨ ਕੇ ਹੁਣ ਸਾਨੂੰ ਦੱਸ ਦਿਆਂ ਹੋ ਗਿਆ ਵੀ ਇਥੇ ਸੁਧਾਰ ਕਰਨ ਦੇ ਵੀ ਇਥੇ ਸਾਡੇ ਲਾ ਕੇ ਕਿਸੇ ਨੇ ਬੀੜੀ ਤਮਾਕੂ ਨਹੀਂ ਲਾਉਣਾ ਤੇ ਇਹ ਵੀਰ ਸਾਡੇ ਲਾਗੇ ਆਂਡੇ ਵੇਚੰਡਿਆ ਇਹਨੂੰ ਵੀ ਅਲਰਟ ਕੀਤਾ ਵਾ ਵੀ ਪਈ ਆਪਣੇ ਕੰਮ ਤੋਂ ਬਾਅਦ ਆ ਜਾ ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ ਜੇ ਕੀਤਾ ਤੇ ਫਿਰ ਪਾਈ ਆਪਾਂ ਤੈਨੂੰ ਵੀ ਮਤਲਬ ਪਹਿਲਾਂ ਤੇ ਪੰਜਾਬੀ ਨਾਲ ਸੁਧਾਰ ਹੁੰਦੇ ਆ ਤੇ ਫਿਰ ਤੈਨੂੰ ਨਿਹੰਗ ਸਿੰਘ ਫੌਜਾਂ ਵਾਂਗੂ ਸੁਧਾਰਾਂਗੇ ਇਹ ਹੁਣ ਆਂਡੇ ਵੇਚੰਡਿਆ ਵਾ ਇਥੇ ਇੱਕ ਭਈਆ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਾਨਾਨ ਕਰਾਉਂਦੀਆਂ ਅਸੀਂ ਉਹਨੂੰ ਕਿਹਾ ਵੀ ਪਾਈ ਇਥੇ ਬੀੜੀ ਨਹੀਂ ਪੀਣਾ ਤੇ ਬੀੜੀ ਪੀਣਾ ਮਨਾ ਹੈ ਉਹ ਬੀੜੀ ਸੁੱਟ ਕੇ ਦੇ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਆ ਆਈਆਂ ਨੂੰ ਕਹਾਂ ਵੀ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕਰਨ ਦੇ ਇਹ ਪਿੱਜਾ ਰਾਹ ਗੀਰੇ ਥੋਨੇ ਨੰਗਦਾ ਜਾਣ ਦਿਆ ਇਹ ਮੈਨੂੰ ਹੋਈ ਜਨਾ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ ਮੈਂ ਕਿਹਾ ਹਾਂਜੀ ਕਹਿੰਦਾ ਤਾਨੂੰ ਕਿੰਨਾ ਚਿਰ ਆ ਇੱਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਦੇ ਆਲੇ ਨੂੰ ਕਿੰਨਾ ਚਿਰ ਹੋਇਆ ਇੱਥੇ ਮੈਂ ਕਿਹਾ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਨੂੰ ਬੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਤੋਂ ਤਾਂ ਆਪਾਂ ਡੱਕਣਾ ਡੱਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ ਮਸਲਾ ਬीडीतीन ਦਾ ਹੋਰ ਮਸਲਾ ਕੋਈ ਨਹੀਂਗਾ ਜਿੱਥੇ ਨਿਹਾਨ ਸਿੰਘ ਫੌਜ ਦਾ ਅਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕਰਾਹਤ ਵਾਲੇ ਬੰਦੇ ਨੂੰ ਆਪਾਂ ਡਕਾਂਗੇ ਡਕਾਂਗੇ ਭਾਵੇਂ ਸ਼ਾਨ ਸ਼ਾਹ ਕਿਉਣੀਗਾ ਇੰਨੀ ਗੱਲ ਕਰਦੇ ਆ ਕਰਦੇ ਆ ਇੱਥੇ ਸਾਡੀ ਤੂ ਤੂ ਮਾਮਾ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਨੇ ਆ ਇੱਕੋ ਹੀ ਚਪੇੜ ਇੱਕ ਚਪੇੜ ਮਾਰੀ ਆ ਦੋ ਲੋਡਨੀਆਂ ਖਾਂਦਾ ਥੰਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਆ ਦਾ ਨੰਬਰ ਵੜ ਗਿਆ ਵਾ ਉਹ ਸਾਹਮਣੇ ਜਲੇਬੀਆਂ ਆ ਦਾ ਖੋਖਾ ਜੇ ਦੂਜੀ ਚਪੇੜ ਨਹੀਂ ਇਹਨੂੰ ਮਾਰੀ ਆ ਡਾਂਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਆ ਤੇਰੀ ਦੀ ਤੇ ਦੌੜ ਗਿਆ ਵਾ ਆ ਵਾਕਿਆ ਆ ਜੇ ਹੋਰੀ ਨੂੰ ਮਾਦੇ ਨੂੰ ਕੁਛ ਨਹੀਂ ਜਿਆ ਫੌਜਾਂ ਨੂੰ ਹੁਣ ਜਾ ਕੇ ਪਤਾ ਲੱਗਾ ਵੀ ਉਹ ਹਸਪਤਾਲ ਦਾਖਲ ਹੋਇਆ ਤੇ ਕੋਈ ਗੱਲ ਨਹੀਂ ਜੋ ਪਰਮੇਸ਼ਰ ਕਰੂ ਚੜ੍ਹਦੀ ਕਲਾ ਯਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਿਰਪਾ ਕਰ ਨੂੰ ਸਾਨੂੰ ਬਲ ਬਖਸ਼ਣ ਇਹਨਾਂ ਦੇ ਨਾਲ ਹਾਂ ਨੂੰ ਮਤਲਬ ਜਠਾਗੇ ਇਹਨਾਂ ਨਾਲ ਜੋ ਵੀ ਕਰਨਗੇ ਉਹਦੇ ਨਾਲ ਸਾਡਾ ਜਿਆਦਾ ਕੋਈ ਜਾਤੀ ਵੈਰ ਨਹੀਂ ਉਹਦੇ ਨਾਲ ਸਾਡਾ ਕੋਈ ਕੋਈ ਵੈਰ ਵਿਰੋਧ ਵੀ ਨਹੀਂ ਸਾਡਾ ਸਿਰਫ ਉਹਦਾ ਇਹ ਮਸਕ ਦੀ ਕਹਿੰਦਾ ਤੂੰ ਕੌਣ ਮੈਂ ਇਹਨੂੰ ਡੱਕਣ ਵਾਲਾ ਤੂੰ ਕਹਿਣ ਤੋਂ ਅਸੀਂ ਫਰਲੇ ਵਾਲੀਆਂ ਫੌਜਾਂ ਆ ਨਿਹੰਗ ਸਿੰਘ ਫੌਜਾਂ ਆ ਸਾਡੇ ਨਾਲ ਤਾਂ ਫਰਜ਼ ਨਹੀਂ ਬਣਦਾ ਦਾ ਗੱਲ ਕਰਦਾ ਦੁਕਾਨਦਾਰ ਸਾਡੇ ਲੱਗੇ ਆ ਦੁਕਾਨਦਾਰ ਗੱਲ ਕਰੇ ਜਿੰਨੂੰ ਅਸੀਂ ਡਕਿਆ ਉਹ ਸਾਡੇ ਨਾਲ ਗੱਲ ਕਰੇ ਇਹਦਾ ਨਹੀਂ ਫਰਜ਼ ਬਣਦਾ ਤੂੰ ਇਹਨਾਂ ਫੌਜਾਂ ਨੂੰ ਕਿਹਾ ਵੀ ਤੂੰ ਕੌਣ ਨਾ ਡੱਕਰ ਵਾਲਾ ਫੌਜਾਂ ਗੱਦੀ ਦਾ ਇਸ਼ਨਾਨ ਕਰਾਉਂਦੀਆਂ ਸੀ ਕੰਮਰ ਕੱਸੇ ਲੱਗੇ ਆ ਸ਼ਸਤਰ ਜਿਹੜੇ ਸਾਡੇ ਆਸਨ ਤੇ ਪਏ ਆ ਮੈਨੂੰ ਕਹ ਮੈਂ ਕਿ ਦੋ ਮਿੰਟ ਖੜ ਜਾ ਹੁਣ ਇੱਥੇ ਜਾਹੀਂ ਨਾ ਇੱਥੇ ਖੜ ਗਿਆ ਵਾ ਮੈਂ ਆ ਡਾਂਗ ਰੱਖੀ ਹੱਥ ਮੋਢੇ ਤੇ ਮੈਂ ਕਿਹਾ ਹੁਣ ਬੋਲ ਤੂੰ ਕੌਣ ਆ ਨਾ ਮੈਨੂੰ ਪੁੱਛਣ ਆਲਾ ਬਸ ਇੰਨੀ ਗੱਲ ਗਈ ਉਹਨੇ ਮੇਰੀ ਡਾਂਗ ਫੜ ਲਈ ਵਾਰੀਆਂ ਮੈਂ ਕਿਹਾ ਭਾਈ ਡਾਂਗ ਛੱਡ ਦੇ ਚੰਗਾ ਰਹੂੰਗਾ ਜੀ ਕਹਿੰਦਾ ਨਹੀਂ ਛੱਡਣੀ ਫੌਜਾਂ ਇੱਕੋ ਹੀ ਬੀਰ ਰਸ ਚਾੜ ਕੇ ਮਾਰੀਆ ਦੋ ਵਾਰੀ ਥਾਮਣਾ ਵੱਜ ਗਿਆ ਮੁਰਗੋਠਾਂ ਦੀ ਜੁਰਤ ਨਹੀਂ ਪਈ ਫੇਰ ਮੈਂ ਪੁਲੀ ਜੀ ਫੇਰ ਧੂੰਗੇ ਦੇ ਮਾਰੀਆ ਉੱਠ ਕੇ ਜਾ ਕੇ ਜਲੇਦਿਆਂ ਆ ਕੇ ਭੱਜ ਕੇ ਫੜ ਗਿਆ ਉਹ ਸਿੱਥੇ ਆਈ ਆ ਵੀ ਬਾਬਾ ਜੀ ਕੀ ਗੱਲ ਹੋਈ ਆ ਅਹੀਂ ਦੱਸੀ ਆ ਕਹਿੰਦੇ ਥਾਣੇ ਆਜੋ ਅਹੀਂ ਥਾਣੇ ਗਏ ਆ ਉਹ ਕਹਿੰਦੇ ਬਾਬਾ ਜੀ ਉਹਦਾ ਹਸਪਤਾਲ ਚਲ ਗਿਆ ਅਸੀਂ ਕਹਾਂ ਕੋਈ ਗੱਲ ਨਹੀਂ ਫਿਰ ਜੋ ਹੋ ਪਰਮੇ ਬਾਕੀ ਸਾਡਾ ਕਿਹਨਾ ਕੋਈ ਵਿਰਵਾਦ ਨਹੀਂਗਾ ਨਾ ਹੀ ਬੀੜੀ ਇੱਕ ਡੱਕਦੇ ਆ ਫੈਕਟਰੀਆਂ ਵਾਲਿਆਂ ਨੂੰ ਨਾ ਸ਼ਰਾਬ ਵਾਲੇ ਠੇਕੇ ਡੱਕਦੇ ਆ ਸਿਰਫ ਜਿੰਨਾ ਸਾਡਾ ਏਰੀਆ ਬੈਹਰਾਣਾ ਆਹੀਂ ਉਥੇ ਡੱਕਾਂਗੇ ਆਪਣੇ ਏਰੀਆ ਦੇ ਸੀਮਤ ਰਹਿ ਕੇ ਭਾਈ ਚਾਰਕ ਸਾਂਝ ਦੇ ਤਾਂ ਖਤਮ ਹੋ ਗਈ ਨਾ ਵੀ ਜਾਂ ਹੀ ਕਿਸ ਦੇ ਖਿਲਾਫ ਬੋਲਾਂਗੇ ਜਾਂ ਹੀ ਕਿਸ ਦਾ ਵਿਰੋਧ ਕਰਾਂਗੇ ਜਾਂ ਹੀ ਕਿਸ ਨੂੰ ਕੋਈ ਅਧਿਸ਼ਦਾਵਲੀ ਬੋਲਾਂਗੇ ਅਸੀਂ ਤਾਂ ਕਿਸੇ ਨੂੰ ਕਦੀ ਕਦੀ ਮਾਰਾ ਸ਼ਬਦ ਵੀ ਨਹੀਂ ਬੋਲਦੇ ਆਪਣੀ ਮੌਜ ਦੇ ਵਿੱਚ ਰਹਿਦਾ ਘੋੜੇ ਬੱਜਿਆ ਫੌਜਾਂ ਦੇ ਪੜਾ ਲਗਾ ਵਾ ਨਿਹੰਗ ਸਿੰਘ ਫੌਜਾਂ ਦਾ ਰਾਜ ਸਾਜ ਖੜਿਆ ਵਾ ਇੱਥੇ ਡੰਡੇ ਪੂੰਡੇ ਖੜਕਦੇ ਆ ਫੌਜਾਂ ਦੇ ਆਪਣੀ ਮੌਜ ਚੀਦਾ ਵਾ ਕੇ ਇਹਨੂੰ ਅਸੀਂ ਕੁਛ ਨਹੀਂ ਕਹਿੰਦੇ